ਜੈ ਮਾਤਾ ਦੀ ਦੋਸਤੋ, ਅੱਜ ਸਾਡੇ ਦਰਮਿਆਨ ਪਹੁੰਚੇ ਨੇ gold medal company ਤੋਂ ਸੇਲਜ਼ ਮੈਨੇਜਰ, ਮਤਲਬ ਇਹ ਇਹਨਾਂ ਦਾ ਨਾਮ ਹੈਗਾ ਜੀ ਅਮਨਦੀਪ ਸਿੰਘ ਜੀ ਔਰ ਸਤਗੁਰ ਜੀ ਔਰ ਦਸ਼ਮੇਸ਼ ਸਿੰਘ। ਅਲੱਗ-ਅਲੱਗ ਡਿਵੀਜ਼ਨ ਦੇ ਇਹ ਅਲੱਗ-ਅਲੱਗ, ਮਤਲਬ ਇਹਨਾਂ ਦੇ ਡਿਵੀਜ਼ਨ ਬਣੇ ਹੋਏ ਨੇ। ਇਹ ਜਿਵੇਂ ਲਾਈਟਸ ਨੂੰ ਦੇਖਦੇ ਨੇ, ਇਹ ਗੀਜ਼ਰ ਨੂੰ ਦੇਖਦੇ ਨੇ, ਤੁਸੀਂ ਸਵਿਚ ਨੂੰ ਦੇਖਦੇ ਹੋ ਨਾ? ਹਾਂ, ਮਤਲਬ ਬਹੁਤ ਵਧੀਆ ਮੈਨੂੰ ਫੀਲ ਹੋਇਆ, ਮੇਰੇ ਲਈ ਕੇਕ ਲੈ ਕੇ ਆਏ ਨੇ। ਔਰ ਮੈਂ ਗੱਲ ਕਰਾਂਗਾ ਕੰਪਨੀ ਬਾਰੇ। ਆਪਾਂ ਨੇ ਇਹ ਕੰਪਨੀ ਇਹਨਾਂ ਤੋਂ ਡਾਇਰੈਕਟ ਕੰਮ ਸ਼ੁਰੂ ਕਰ ਲਿਆ ਜੀ, ਆਪਣਾ ਕੋਡ ਖੁੱਲ ਗਿਆ, ਡਾਇਰੈਕਟ ਮਾਲ ਆਊਗਾ ਆਪਾਂ ਨੂੰ। ਮਤਲਬ ਇਹਦੇ ਵਿੱਚ ਕੋਈ ਇਦਾਂ ਦਾ ਕੰਮ ਨਹੀਂ ਹੋਊਗਾ ਕੋਈ ਡਿਸਟ੍ਰੀਬਿਊਟਰ ਵਿੱਚ ਬੈਠਾ ਜਾਂ ਕੋਈ ਬੰਦਾ ਹੋਰ ਕੋਈ ਬੈਠਾ। ਮੈਨੂੰ ਪਸੰਦ ਨਹੀਂ ਇਹ ਚੀਜ਼ਾਂ ਹੈਗੀਆਂ ਕਿ ਮੇਰਾ ਰੇਟ ਹੁੰਦਾ ਸਾਰਿਆਂ ਨਾਲੋਂ ਘੱਟ, ਉਹਦੇ ਵਿੱਚ ਮੈਨੂੰ ਕੀ ਹੁੰਦਾ ਤਾਂ ਜਿਹਦੇ ਨਾਲ ਮੈਂ ਡਾਇਰੈਕਟ ਕੰਮ ਕੰਪਨੀ ਨਾਲ ਹੀ ਕੰਮ ਕਰਨਾ ਪਸੰਦ ਕਰਦਾ, ਕਿਉਂਕਿ ਫਿਰ ਵਿਚਕਾਰ ਜਿਹੜੀਆਂ ਸਕੀਮਾਂ ਨੇ ਹੋਸ਼-ਪੋਸ਼ ਹੋ ਜਾਂਦੀਆਂ ਨੇ, ਸਮਝ ਨਹੀਂ ਆਉਂਦੀ। ਜਿਵੇਂ ਕਿ ਦੇਖੋ ਕਿੰਨਾ ਸੋਹਣਾ 3 ਲੀਟਰ ਦਾ ਗੀਜ਼ਰ ਹੈ, ਬਹੁਤ ਸ਼ਾਨਦਾਰ। ਮੈਨੂੰ ਨਹੀਂ ਲੱਗਦਾ ਕਿਸੇ ਵੀ ਕੰਪਨੀ ਦਾ ਇੰਨਾ ਪਿਆਰਾ ਗੀਜ਼ਰ ਔਰ ਫੁੱਲ ਗਾਰੰਟੀ ਦੇ ਨਾਲ ਮਿਲੂਗਾ। ਬਾਕੀ ਬਹੁਤ ਸੋਹਣੀ ਇਹਨਾਂ ਦੀ ਡੀਲ ਹੁੰਦੀ ਆ, ਇਹਨਾਂ ਦੇ ਬਹੁਤ ਵਧੀਆ ਪ੍ਰੋਡਕਟ ਨੇ। ਮੈਂ ਬਹੁਤ ਸਟੱਡੀ ਕਰਨ ਤੋਂ ਬਾਅਦ ਇਹਨਾਂ ਦੇ ਪ੍ਰੋਡਕਟ, ਮਤਲਬ ਇਹਨਾਂ ਨੂੰ ਹਾਂ ਕੀਤੀ ਸੀ ਵੀਰ ਜੀ ਨੂੰ। ਬਹੁਤ ਸਟੱਡੀ ਕੀਤੀ ਕਿ goldmedal ਦੇ ਮੇਰੇ ਕੋਠੀ ਦੇ ਵਿੱਚ ਖੁਦ ਮੇਰਾ ਐਕਸਪੀਰੀਅੰਸ ਹੈ, 5 ਸਾਲ ਹੋ ਗਏ ਮੈਨੂੰ ਕੋਠੀ ਬਣਾਈ ਨੂੰ, ਔਰ ਉਹਦੇ ਵਿੱਚ ਜਿਹੜੇ ਸਵਿਚ ਲੱਗੇ ਹੋਏ ਨੇ ਉਹ goldmedal company ਦੇ ਲੱਗੇ ਹੋਏ ਨੇ, ਔਰ ਇਸ ਲਈ ਹੀ ਮੈਂ ਇਹ ਮਤਲਬ ਇਹ ਕੰਪਨੀ ਡਾਇਰੈਕਟ ਕੰਮ ਕਰ ਰਿਹਾ। ਬਾਕੀ ਬਹੁਤ ਸੋਹਣਾ ਲੱਗਿਆ ਇਹਨਾਂ ਨਾਲ ਗੱਲ ਕਰਕੇ, ਅਮਨਦੀਪ ਜੀ ਔਰ ਸਤਗੁਰ ਜੀ ਔਰ ਦਸ਼ਮੇਸ਼ ਜੀ ਨੇ। ਕੀ ਕਹਿਣਾ ਚਾਹੋਗੇ ਜੀ ਆਪਣੀ ਕੰਪਨੀ ਬਾਰੇ, ਦੱਸੋ ਥੋੜਾ ਜਿਹਾ ਦਰਸ਼ਕਾਂ।
ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਦੀਪਕ ਸਿੰਗਲਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਕਿ ਸਾਡੇ ਨਾਲ ਡਾਇਰੈਕਟ ਜੁੜੇ ਨੇ।
Thank you ਜੀ।
ਠੀਕ ਹੈ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਸਾਡੀ ਸ਼ੁਰੂਆਤ ਗੀਜ਼ਰ ਫੈਨਸ ਤੋਂ ਕੀਤੀ ਹੈ। ਹੁਣ ਅੱਗੇ ਅਸੀਂ ਇਹਨਾਂ ਨੂੰ ਹਰ ਤਰ੍ਹਾਂ ਦੀ lighting, residential light, commercial light, professional lighting ਤੇ ਨਾਲ ਹੀ ਸਵਿਚਸ ਵਗੈਰਾ ਸ਼ੁਰੂ ਕਰਵਾਉਣ ਜਾ ਰਹੇ ਹਾਂ। ਬਹੁਤ ਅੱਛਾ ਲੱਗ ਰਿਹਾ ਕਿ ਇੱਕ ਕਹਿ ਲਓ ਕਿ ਇਹੋ ਜਿਹੇ ਸ਼ਹਿਰ, ਮਲੌਦ ਸ਼ਹਿਰ ਦੇ ਵਿੱਚ ਐਡੀ ਅੱਛੀ ਸ਼ਖਸੀਅਤ ਬੈਠੀ ਹੈ। ਸਾਨੂੰ ਬਹੁਤ ਹੀ ਅੱਛਾ ਲੱਗਿਆ ਇਹਨਾਂ ਨਾਲ ਜੁੜ ਕੇ ਤੇ ਅਸੀਂ ਇਹਨਾਂ ਨੂੰ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਦੇ welcome ਕਰਦੇ ਹਾਂ goldmedal ਦੇ ਵਿੱਚ ਜੀ।
Thank you so much. ਤੁਹਾਡਾ ਇਹ ਜੋ ਵਿਸ਼ਵਾਸ ਹੈ ਮੇਰੇ ਪ੍ਰਤੀ, ਇਹ ਬਰਕਰਾਰ ਰੱਖਾਂਗਾ ਮੈਂ, ਕਦੇ ਲਾਂਭਾ ਨਹੀਂ ਆਉਣ ਦੇਵਾਂਗਾ ਏਰੀਏ ਦੇ ਵਿੱਚੋਂ। ਬਾਕੀ ਤੁਸੀਂ ਵੀ ਨਾ ਲਾਂਭਾ ਆਉਣ ਦਿਓ। ਮੇਰੇ ਜਿੰਨੇ ਵੀ ਫਾਲੋਅਰ ਨੇ ਮੇਰੇ ਤੇ ਫੁੱਲ ਵਿਸ਼ਵਾਸ ਕਰਦੇ ਨੇ, ਠੀਕ ਹੈ। ਕੱਲ ਨੂੰ ਅਗਰ ਕੋਈ ਕੰਪਨੀ ਵੱਲੋਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਨੇ ਸਾਰਿਆਂ ਦਾ ਐਨ ਪੂਰਾ ਯਾਨੀ ਕਿ ਸਾਥ ਦੇਣਾ। Thank you so much, thank you, thank you. ਜੈ ਮਾਤਾ ਦੀ ਜੀ, ਜੈ ਮਾਤਾ।